ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer Ghuman. ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਠੀਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਹਾਂਜੀ ਫੈਮਿਲੀ, ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਜਿਹੜੇ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਵਿਜ਼ਿਟ ਕਰ ਰਹੇ, ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਅਗਰ ਅੱਜ ਦੀ ਵੀਡੀਓ ਥੋੜੀ ਜਿਹੀ ਵੀ ਤੁਹਾਨੂੰ ਹੈਲਪਫੁਲ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਤੇ ਛੋਟਾ ਜਿਹਾ ਕਮੈਂਟ ਜ਼ਰੂਰ ਛੱਡ ਕੇ ਜਾਇਆ ਕਰੋ, ਜਿਹਦੇ ਨਾਲ ਮੈਨੂੰ YouTube ਤੇ ਕੰਮ ਕਰਨ ਦੀ ਮੋਟੀਵੇਸ਼ਨ ਮਿਲ ਸਕੇ। ਸੋ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਸੀ, ਆਪਾਂ ਗਏ ਹੋਏ ਸੀ ਕੁਝ ਦਿਨ ਪਹਿਲਾਂ ਸ਼੍ਰੀ ਹਜ਼ੂਰ ਸਾਹਿਬ ਤੇ ਆਪਾਂ ਉੱਥੋਂ ਆ ਗਏ ਸੀਗੇ ਪਰਸੋਂ ਵਾਪਸ। ਪਰਸੋਂ ਸ਼ਾਮ ਨੂੰ 1:30 ਵਜੇ ਆਪਣੀ ਟ੍ਰੇਨ ਪਹੁੰਚ ਗਈ ਸੀ ਜਾਖਲ। ਫਿਰ ਉਸ ਤੋਂ ਬਾਅਦ ਆਪਾਂ ਆ ਗਏ ਸੀ 2 ਵਜੇ ਘਰ ਤੇ ਫਿਰ ਉਸ ਤੋਂ ਬਾਅਦ ਆਪਾਂ ਥਕਾਨ ਬਹੁਤ ਜ਼ਿਆਦਾ ਹੋ ਗਈ ਸੀਗੀ। ਅਦਰਵਾਈਜ਼ ਉੱਥੇ ਮਤਲਬ ਉਹ ਨਹੀਂ ਹੋਇਆ ਸੀਗਾ, ਟ੍ਰੇਨ ਦੀ ਥਕਾਨ ਜ਼ਿਆਦਾ ਹੋ ਗਈ ਸੀਗੀ, ਕਿਉਂਕਿ ਦੇਖੋ 2 ਦਿਨ ਟ੍ਰੇਨ ਦੇ ਵਿੱਚ ਆਪਾਂ ਸਫ਼ਰ ਕੀਤਾ। ਦੇਖੋ 11 ਵਜੇ ਆਪਾਂ ਬੈਠੇ ਸੀ, ਦੂਜੇ ਦਿਨ 1:30 ਵਜੇ ਆਪਾਂ ਉਤਰੇ, ਠੀਕ ਹੈ। ਉਹ ਜ਼ਿਆਦਾ ਮਤਲਬ ਬੈਠਣਾ ਹੋ ਗਿਆ, ਉਹ ਜਿਹੜੀ ਸਫ਼ਰ ਹੁੰਦਾ ਗਾ ਟ੍ਰੇਨ ਦਾ, ਉਹ ਮਤਲਬ ਬਹੁਤ ਜ਼ਿਆਦਾ ਥਕਾਨ ਫੀਲ ਕਰਾ ਦਿੰਦਾ। ਅਦਰਵਾਈਜ਼ ਉੱਥੇ ਕੋਈ ਵੀ ਥਕਾਨ ਨਹੀਂ ਹੋਈ, ਵਧੀਆ ਗੁਰੂ ਘਰ ਵੀ ਘੁੰਮੇ ਸਾਰੇ, ਠੀਕ ਆ, ਸਾਰੇ ਕਿਤੇ ਵਿਜ਼ਿਟ ਕੀਤਾ ਸਾਰੇ ਗੁਰੂ ਘਰਾਂ ਦੇ ਵਿੱਚ ਤੇ ਵਧੀਆ ਰਿਹਾ ਸਾਰਾ, ਮਤਲਬ ਜਿਹੜਾ ਸਫ਼ਰ ਸੀ ਬਹੁਤ ਜ਼ਿਆਦਾ ਸੋਹਣਾ ਬੀਤਿਆ। ਬੱਚੇ ਵੀ ਖੁਸ਼ੀ ਖੁਸ਼ੀ ਮਤਲਬ ਆਏ, ਸਾਰੇ ਵਧੀਆ ਰਹੇ। ਤੇ ਉਸ ਤੋਂ ਬਾਅਦ ਬਸ ਜਦੋਂ ਘਰ ਆਉਣਾ ਸੀ ਉਦੋਂ ਜ਼ਿਆਦਾ ਥਕਾਨ ਹੋ ਗਈ। ਫਿਰ ਉਸ ਤੋਂ ਬਾਅਦ ਬਸ ਆਪਣਾ ਕੋਈ ਵਲੌਗ ਹੈ ਜਿਹੜਾ ਐਡਿਟ ਨਹੀਂ ਕਰ ਸਕੇ, ਬਣਾ ਨਹੀਂ ਸਕੇ। ਤੇ ਜਿਹੜਾ ਕੱਲ ਵਲੌਗ ਬਣਾਇਆ ਸੀ, ਪਲੀਜ਼ ਤੁਸੀਂ ਉਹ ਵੀ ਜ਼ਰੂਰ ਜਾ ਕੇ ਦੇਖ ਲਿਓ। ਉਹਦੇ ਵਿੱਚ ਆਪਾਂ ਹਜ਼ੂਰ ਸਾਹਿਬ ਬਾਰੇ ਥੋੜਾ ਬਹੁਤਾ ਜਿਹੜੀ ਇਨਫੋਰਮੇਸ਼ਨ ਦਿੱਤੀ ਹੋਈ ਆ। ਤੇ ਉਸ ਤੋਂ ਬਾਅਦ ਬਸ ਹੁਣ ਮੈਂ ਲੱਗ ਗਈ ਸੀ ਇੱਥੇ ਵਲੌਗ ਬਣਾਉਣ। ਆਪਾਂ ਟਾਈਮ ਇੱਥੇ ਹੋ ਚੁੱਕਿਆ ਮੇਰੇ ਕੋਲ, ਮੈਨੂੰ ਲੱਗਦਾ 10, 11 ਵਜੇ ਦਾ ਟਾਈਮ ਆ। ਤੇ ਉਸ ਤੋਂ ਬਾਅਦ ਬਸ ਹੁਣ ਵਲੌਗ ਬਣਾਉਂਦੇ ਆ। ਤੇ ਪਹਿਲਾਂ ਮੈਂ ਰੈਡੀ ਸ਼ੈਡੀ ਹੋ ਗਈ ਸੀ, ਘੰਟਾ ਹੋ ਗਿਆ ਮੈਨੂੰ ਸਿਰ ਨਹਾਈ ਨੂੰ ਤੇ ਸਿਰ ਮੇਰਾ ਸੁੱਕ ਗਿਆ ਸੀਗਾ। ਬਸ ਹੁਣ ਵਾਲ ਵਾਹੁੰਦੀ ਆ, ਫਿਰ ਉਸ ਤੋਂ ਬਾਅਦ ਮੈਂ ਕਰੂੰਗੀ ਥੋੜਾ ਬਹੁਤਾ ਕੰਮ ਜਿਹੜਾ ਰਹਿੰਦਾ ਗਾ ਮੇਰਾ, ਕਿਉਂਕਿ ਅੱਜ ਸਵੇਰੇ ਮੈਂ ਕੱਪੜੇ ਧੋਤੇ ਸੀਗੇ, 6 ਵਜੇ ਉੱਠ ਗਈ ਸੀ ਅੱਜ ਮੈਂ ਜਲਦੀ, ਤੇ ਕੱਪੜੇ ਕਾਫੀ ਹੋ ਗਏ ਸੀ ਮੇਰੇ ਤੇ ਵੀਰ ਦੇ, ਬਾਕੀ ਸਾਰਿਆਂ ਦੇ ਵੀ ਹੋਏ ਪਏ ਸੀ ਤੇ ਸਾਰੇ ਮੈਂ ਵਾਸ਼ ਕਰ ਦਿੱਤੇ ਸੀਗੇ। ਵੀਰ ਨੂੰ ਵੀ ਅੱਜ ਸਕੂਲ ਤੋਰ ਦਿੱਤਾ ਮੈਂ, ਤੇ ਉਹ ਵੀ ਜਿਹੜਾ ਭੋਗ ਵਗੈਰਾ ਸੀਗਾ ਲੈ ਕੇ ਤੇ ਮੈਡਮ ਲਈ ਬ੍ਰੇਸਲੇਟ ਲੈ ਕੇ ਗਈ ਆ। ਤੇ ਕਹਿੰਦੀ ਮੈਂ ਮੰਮਾ ਮੇਰੀ ਮੈਡਮ ਲਈ ਬ੍ਰੇਸਲੇਟ ਲੈ ਕੇ ਜਾਣੀ। ਮੈਂ ਕਿਹਾ ਬੇਟੇ ਚਲੇ ਜਾਓ, ਕੋਈ ਗੱਲ ਨਹੀਂ। ਤੇ ਵਧੀਆ ਖੁਸ਼ੀ ਖੁਸ਼ੀ ਗਈ ਆ ਵੀਰ ਵੀ ਸਕੂਲ, ਜਿਵੇਂ ਬੱਚੇ ਕਰਦੇ ਹੁੰਦੇ ਨੇ ਵੀ ਇੰਨੇ ਦਿਨ ਦੀਆਂ ਛੁੱਟੀਆਂ ਹੋ ਗਈਆਂ ਸੀ ਨਾ ਵੀ ਸਕੂਲ ਨਹੀਂ ਜਾਣਾ, ਵੀਰ ਨੇ ਐਵੇਂ ਦਾ ਕੁਛ ਨਹੀਂ ਕੀਤਾ। ਵਧੀਆ ਸਵੇਰੇ ਉੱਠੀ, ਵਧੀਆ ਨਾ ਨਹਾ ਧੋ ਕੇ ਤਿਆਰ ਹੋ ਕੇ ਚੱਲ ਗਈ ਸੀ ਸਕੂਲ। ਤੇ ਬਸ ਬਣੇ ਰਹੋ ਸਾਡੇ ਵਲੌਗ ਦੇ ਨਾਲ। ਹੁਣ ਵਾਹੁੰਦੀ ਹਾਂ ਮੈਂ ਵਾਲ।
ਕੱਪੜੇ ਕਾਫੀ ਜ਼ਿਆਦਾ ਹੋਏ ਪਏ ਸੀ। ਵੈਸੇ ਤਾਂ ਅਸੀਂ ਵਾਸ਼ ਕਰ ਲਏ ਸੀ ਉੱਥੇ ਕੱਪੜੇ ਜਿੱਥੇ ਆਪਾਂ ਰਹੇ ਸੀਗੇ, ਤੇ ਵਾਸ਼ ਕਰ ਲਏ ਸੀ, ਫਿਰ ਵੀ ਚਲੋ ਹਨਾ ਦੇਖੋ ਥੋੜਾ ਬਹੁਤਾ ਸਲਿਆਬੇ ਸੀਗੇ, ਕਿਉਂਕਿ ਸਾਰਾ ਦਿਨ ਉੱਥੇ ਮੀਂਹ ਪੈਂਦਾ ਰਹਿੰਦਾ ਸੀ, ਇੱਕ ਦਿਨ ਵੀ ਉੱਥੇ ਧੁੱਪ ਨਹੀਂ ਸੀ ਨਿਕਲੀ। ਤਾਂ ਕਰਕੇ ਸਾਨੂੰ ਇਹ ਸੀਗਾ ਵੀ ਦੁਬਾਰਾ ਵਾਸ਼ ਸਾਰੇ ਕੱਪੜੇ, ਫਿਰ ਮੈਂ ਘਰ ਵੀ ਦੁਬਾਰਾ ਵਾਸ਼ ਕੀਤੇ ਆ ਕੇ। ਤੇ ਫਿਰ ਉਸ ਤੋਂ ਬਾਅਦ ਬਸ ਘਰ ਦੇ ਕੰਮ ਜਿਹੜੇ ਹੋ ਜਾਂਦੇ, ਥਕਾਨ ਬਹੁਤ ਜ਼ਿਆਦਾ ਹੋ ਗਈ ਸੀਗੀ। ਤੇ ਬਸ ਹੁਣ ਆਪਾਂ ਜਿਹੜੇ ਕੰਮ ਨੇ ਘਰ ਦੇ ਸਾਰੇ ਨਿਬੇੜ ਲਏ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਮੇਰੀ ਨਣਦ ਆਈ ਹੋਈ ਹੈ ਹਨਾ, ਤੇ ਡਿਲੀਵਰੀ ਹੈ ਥੋੜੇ ਦਿਨਾਂ ਤੱਕ, ਜਦੋਂ ਵਾਹਿਗੁਰੂ ਨੇ ਚਾਹਿਆ, ਠੀਕ ਹੈ, ਉਦੋਂ ਤੁਹਾਨੂੰ ਆਪਣੇ ਨਾਲ ਆਪਾਂ ਜਿਹੜੀ ਗੁੱਡ ਨਿਊਜ਼ ਹੈ ਜਿਹੜੀ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ। ਤੇ ਤੁਸੀਂ ਸਾਡੇ ਨਵੇਂ ਨਵੇਂ ਬਲੌਗ ਦੇਖਦੇ ਰਹੋ ਤੇ ਸਪੋਰਟ ਕਰਦੇ ਰਹੋ, ਜਿਹਦੇ ਨਾਲ, ਠੀਕ ਹੈ, ਤੁਹਾਨੂੰ ਵੀ ਥੋੜੀ ਬਹੁਤੀ ਮੋਟੀਵੇਸ਼ਨ ਮਿਲ ਸਕੂਗੀ ਤੇ ਸਾਨੂੰ ਵੀ ਦੇਖੋ ਹੈਲਪ ਹੋ ਜੂਗੀ ਹਨਾ। ਆਪਾਂ ਤੁਹਾਡੇ ਨਾਲ ਕੋਈ ਰੈਮੇਡੀ ਸ਼ੇਅਰ ਕਰਾਂਗੇ, ਕਿਉਂਕਿ ਮੇਰੇ ਫੇਸ ਤੇ ਬਹੁਤ ਜ਼ਿਆਦਾ ਟੈਨ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਫੇਸ ਤੇ ਕਾਫੀ ਜ਼ਿਆਦਾ ਟੈਨ ਹੋ ਗਈ ਉੱਥੇ ਜਾ ਕੇ। ਜਿਸ ਦਿਨ ਮੈਂ ਆਈ ਮੈਨੂੰ ਸਾਰੇ ਕਹਿੰਦੇ ਤੂੰ ਕਾਲੀ ਕਾਲੀ ਹੋ ਗਈ। ਤੇ ਦੇਖੋ ਤੁਹਾਨੂੰ ਪਤਾ ਗਾ ਜਦੋਂ ਆਪਾਂ ਘਰ ਤੋਂ ਬਾਹਰ ਰਹਿੰਦੇ ਹਾਂ ਕਾਫੀ ਦਿਨ ਹਨਾ, ਤੇ ਕਿਤੇ ਵਿਜ਼ਿਟ ਕਰਦੇ ਹਾਂ, ਕੋਈ ਨਾ ਕੋਈ ਮਤਲਬ ਹੋ ਜਾਂਦਾ, ਪਾਣੀ ਬਦਲਵਾਂ ਹੋ ਜਾਂਦਾ, ਉਹਦੇ ਕਰਕੇ ਵੀ ਆਪਣੀ ਜਿਹੜੀ ਸਕਿਨ ਦਾ ਕਲਰ ਹੈ ਜਿਹੜਾ ਚੇਂਜ ਹੋ ਜਾਂਦਾ। ਹਾਂਜੀ ਫੈਮਿਲੀ, ਜਿਵੇਂ ਕਿ ਤੁਹਾਨੂੰ ਪਤਾ ਗਾ ਤੇ ਆਪਾਂ ਹਜ਼ੂਰ ਸਾਹਿਬ ਤੋਂ ਆਏ ਹਾਂ, ਤੇ ਆਪਣਾ ਕਿੰਨਾ ਕੁ ਖਰਚਾ ਗਾ ਵੀ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਤੇ ਮੈਂ ਕਾਪੀ ਤੇ ਲਿਖ ਲਿਆ ਸੀਗਾ ਤੇ ਜਿੰਨਾ ਵੀ ਆਪਣਾ ਖਰਚ ਹੋਇਆ ਸੀਗਾ, ਤੇ ਮੈਂ ਤੁਹਾਨੂੰ ਸਾਰਾ ਜਿਹੜਾ ਇਨਫੋਰਮੇਸ਼ਨ ਦੇ ਦਿੰਦੀ ਹਾਂ। ਦੇਖੋ ਤੁਸੀਂ ਵੀ ਕਦੇ ਜਾਣਾ ਹੋਊਗਾ ਤਾਂ ਤੁਹਾਨੂੰ ਥੋੜੀ ਬਹੁਤੀ ਮੋਟੀਵੇਸ਼ਨ ਹੈ ਜਿਹੜੀ ਇਨਫੋਰਮੇਸ਼ਨ ਹੈ ਮਿਲ ਸਕੂਗੀ, ਠੀਕ ਹੈ। ਤੇ ਉੱਥੇ ਜਾ ਕੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਗਾ, ਠੀਕ ਹੈ, ਸਕੂਨ ਮਿਲਦਾ ਦਿਲ ਨੂੰ, ਜੀਅ ਨਹੀਂ ਕਰਦਾ ਘਰ ਆਉਣ ਨੂੰ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਣਾ ਕਿੰਨਾ ਕੁ ਖਰਚ ਹੋਇਆ ਹਜ਼ੂਰ ਸਾਹਿਬ ਜਾਣ ਲਈ। ਮੇਰੀ ਸਿਸਟਰ ਹੋਰਾਂ ਨੇ ਤਾਂ ਪਹਿਲਾਂ ਹੀ ਟਿਕਟਸ ਕਰਾ ਰੱਖੀਆਂ ਸੀਗੀਆਂ, ਤੇ ਉਹਨਾਂ ਦਾ ਲਗਭਗ 3200 ਰੁਪਏ ਖਰਚਾ ਆਇਆ ਸੀ। ਪਰ ਪਰਸਨ ਦੀ ਟਿਕਟ ਸੀਗੀ 800 ਰੁਪਇਆ, ਪਤਾ ਨਹੀਂ 700 ਰੁਪਇਆ, ਐਵੇਂ ਦਾ ਸੀ ਕੁਛ। ਤੁਸੀਂ 3200 ਰੁਪਏ ਲਾ ਲਓ ਵੀ ਮਤਲਬ ਹੋ ਜਾਊਗਾ ਦੋਨਾਂ ਦਾ। ਤੇ ਸਾਡੇ ਤੋਂ 1500 ਕਿਲੋਮੀਟਰ ਦੂਰ ਹੈ ਹਜ਼ੂਰ ਸਾਹਿਬ। ਤੇ ਚੱਲ ਜਦੋਂ ਚੱਲਦੀ ਵਧੀਆ ਚੱਲਦੀ ਹੈ ਟ੍ਰੇਨ ਤਾਂ ਆਪਾਂ ਇੱਕ ਦਿਨ 2 ਘੰਟਿਆਂ 'ਚ ਪਹੁੰਚ ਜਾਂਗੇ। ਅਗਰ ਕਈ ਵਾਰ ਟ੍ਰੇਨ ਲੇਟ ਹੋ ਜਾਵੇ ਤਾਂ ਇੱਕ ਦਿਨ 5-6 ਘੰਟੇ ਵੀ ਲੱਗ ਜਾਂਦੇ ਨੇ। ਪਹਿਲਾਂ ਤਾਂ ਆਪਾਂ ਜਾਖਲ ਤੋਂ ਜਨਰਲ ਦੀ ਟਿਕਟ ਕਰਵਾਈ ਸੀਗੀ, ਫਿਰ ਉਸ ਤੋਂ ਬਾਅਦ ਉੱਥੇ ਜਾ ਕੇ ਰਸਤੇ 'ਚ ਚੇਂਜ ਕਰਵਾਈ ਸੀ ਆਪਣੇ ਉਦੋਂ। ਤੇ ਫਿਰ ਉਸ ਤੋਂ ਬਾਅਦ ਮੇਰੀ ਮੰਮੀ ਤੇ ਬੱਚਿਆਂ ਦਾ ਟੋਟਲ ਖਰਚਾ 9000 ਹੋ ਗਿਆ ਹੋਣਾ। ਤੇ ਆਉਣ ਜਾਣ ਦਾ ਤਤਕਾਲ 'ਚ ਕਰਾਈ ਸੀ, ਕਿਉਂਕਿ ਮੈਂ ਤਾਂ ਐਟ ਏ ਟਾਈਮ ਤਿਆਰ ਹੋਈ ਸੀ, ਮੰਮੀ ਵੀ ਪਿੰਡ ਵਾਲੇ ਐਟ ਏ ਟਾਈਮ ਤਿਆਰ ਹੋਈ ਸੀ, ਬੱਚਿਆਂ ਦੀ ਵੀ ਟਿਕਟ ਸੀ ਜਿਹੜੀ ਨਹੀਂ ਕਰਾਈ ਸੀਗੀ। ਤੇ ਉੱਥੇ ਜਾ ਕੇ ਆਪਣੇ ਰੂਮ ਦਾ ਰੈਂਟ ਜਿਹੜਾ ਪੇ ਕੀਤਾ ਗਾ ਇੱਕ ਦਿਨ ਦਾ 400 ਰੁਪਇਆ ਸੀ, ਤੇ ਆਪਾਂ 6 ਦਿਨ ਸੀ, ਮੈਨੂੰ ਲੱਗਦਾ 2400 ਰੁਪਇਆ ਜਿਹੜਾ ਖਰਚਾ ਆ ਗਿਆ ਹੋਣਾ। ਤੇ ਰੂਮ ਵੀ ਕਾਫੀ ਜ਼ਿਆਦਾ ਵਧੀਆ ਸੀਗੇ ਉੱਥੋਂ ਦੇ, ਤੇ ਲੰਗਰ ਸਾਹਿਬ ਦੇ ਨੇੜੇ ਹੀ ਸੀਗਾ, ਗੁਰੂ ਅਮਰਦਾਸ ਜੀ ਆਰ ਕੇ ਮੈਨੂੰ ਲੱਗਦਾ ਐਵੇਂ ਦਾ ਕੁਛ ਨਾਮ ਸੀਗਾ ਜਿਹੜਾ ਉਹ ਸੀਗਾ, ਬਿਲਡਿੰਗ ਬਣੀ ਹੋਈ ਸੀਗੀ। ਤੇ ਉੱਥੇ ਰੂਮ ਦਾ ਰੈਂਟ ਸੀਗਾ 400 ਰੁਪਇਆ, ਤੇ ਉਹਦੇ ਵਿੱਚ ਆਪਾਂ ਨੂੰ ਤਿੰਨ ਬੈੱਡ ਮਿਲ ਜਾਂਦੇ ਨੇ, ਵੱਡੇ ਬੈੱਡ ਵਧੀਆ, ਤੇ ਦੋ ਸਿੰਗਲ ਬੈੱਡ ਮਿਲ ਜਾਂਦੇ ਨੇ, ਇੱਕ ਸੋਫਾ ਮਿਲ ਜਾਂਦਾ, ਦੋ ਬਾਥਰੂਮ ਹੈ ਜਿਹੜੇ ਮਿਲ ਜਾਂਦੇ ਨੇ। ਤੇ ਵਧੀਆ ਸੀਗਾ ਰੂਮ ਵੀ ਬਹੁਤ ਜ਼ਿਆਦਾ ਵਧੀਆ ਸੀ, ਆਲੀਸ਼ਾਨ ਰੂਮ ਸੀਗੇ, ਕਾਫੀ ਜ਼ਿਆਦਾ ਵਧੀਆ ਸੀ, ਏਸੀ ਵਗੈਰਾ ਵੀ ਸੀ ਲੱਗਿਆ ਹੋਇਆ। ਤੇ ਉਸ ਤੋਂ ਬਾਅਦ ਅਗਰ ਤੁਸੀਂ ਪੂਰੀ ਫੈਮਿਲੀ ਨਾਲ ਜਾ ਰਹੇ ਹੋ ਤਾਂ ਤੁਸੀਂ 25,000 ਜਾਂ 30,000 ਰੁਪਏ ਦਾ ਖਰਚਾ ਮੰਨ ਕੇ ਚੱਲੋ ਵੀ ਇੰਨਾ ਕੁ ਖਰਚਾ ਜਿਹੜਾ ਆ ਜਾਊਗਾ। ਬਾਕੀ ਦੇਖੋ, ਥੋੜੇ ਪੈਸੇ ਆਪਾਂ ਨੂੰ ਵੱਧ ਵੀ ਰੱਖਣੇ ਚਾਹੀਦੇ ਨੇ, ਕੋਈ ਨਾ ਕੋਈ ਹੋਰ ਵੀ ਲੋੜ ਪੈ ਜਾਂਦੀ ਹੈ। ਸਾਡੇ ਨਾਲ ਐਟ ਅ ਟਾਈਮ ਇਹ ਗੱਲ ਬਣੀ ਤੇ ਜਿਹੜੀ ਮੇਰੀ ਭੈਣ ਸੂਟਕੇਸ ਲੈ ਕੇ ਗਈ ਸੀ ਆਪਣਾ, ਜਿਹੜਾ ਸੂਟਕੇਸ ਲੈ ਕੇ ਗਈ ਸੀ, ਉਹ ਸੂਟਕੇਸ ਜਿਹੜਾ ਆਪਣਾ ਖਰਾਬ ਹੋ ਗਿਆ ਸੀਗਾ ਤੇ ਫਿਰ ਐਟ ਅ ਟਾਈਮ ਉਹਨਾਂ ਨੂੰ ਦੇਖੋ ਨਵਾਂ ਸੂਟਕੇਸ ਜਿਹੜਾ ਲੈਣਾ ਪਿਆ ਗਾ ਤੇ ਉਹਨਾਂ ਨੇ ਸਫਾਰੀ ਜਿਹੜਾ ਸੂਟਕੇਸ ਲੈ ਲਿਆ ਸੀਗਾ। ਤੇ 15 ਅਗਸਤ ਵਾਲੇ ਦਿਨ, 15 ਅਗਸਤ ਵਾਲੇ ਦਿਨ 70% ਦਾ ਆਫ ਸੀਗਾ ਉੱਥੇ। ਤੇ ਫਿਰ ਉਹਨਾਂ ਨੂੰ ਜਿਹਦਾ ਉਹਦਾ ਜਿਹੜਾ ਪ੍ਰਾਈਸ ਸੀਗਾ, ਆਨਲਾਈਨ ਪ੍ਰਾਈਸ ਉਹਦਾ 14,000 ਸੀਗਾ ਤੇ ਅਦਰਵਾਈਜ਼ ਉਹਨਾਂ ਨੂੰ ਮਿਲ ਗਿਆ ਸੀ 5,000 ਦਾ। ਤੇ ਕਾਫੀ ਜ਼ਿਆਦਾ ਵਧੀਆ ਸੂਟਕੇਸ ਸੀਗਾ ਤੇ 70% ਤੇ ਆਫ ਮਿਲ ਗਿਆ ਸੀਗਾ। ਉੱਥੋਂ ਆਪਾਂ ਆਇਲ ਵੀ ਲਿਆ ਸਕਦੇ ਹਾਂ, ਕੋਕੋਨਟ ਆਇਲ ਬਹੁਤ ਜ਼ਿਆਦਾ ਵਧੀਆ ਮਿਲਦਾ, ਕੋਹਲੂ ਹੁੰਦੇ ਨੇ। ਦੋ ਤਿੰਨ ਦੁਕਾਨਾਂ ਹੀ ਮਿਲੀਆਂ ਸਾਨੂੰ ਕੋਹਲੂ ਵਾਲੀਆਂ। ਇੱਕ ਤਾਂ ਨੀਲੀ ਜਿਹੀ ਪੈਕਿੰਗ ਦੇ ਵਿੱਚ ਆਉਂਦਾ, ਉਹ ਓਰੀਜਨਲ ਤੇਲ ਨਹੀਂ ਹੈਗਾ, ਉੱਥੇ ਕੈਮੀਕਲ ਹੁੰਦਾ ਗਾ ਉਹਦੇ ਵਿੱਚ ਪਾਇਆ। ਤੇ ਜਿਹੜਾ ਆਪਾਂ ਕੋਹਲੂ ਤੋਂ ਕਢਵਾਇਆ ਸੀਗਾ, ਇੱਕ ਸੀਗਾ 1 ਲੀਟਰ 400 ਗ੍ਰਾਮ, ਉਹ 1 ਲੀਟਰ ਸੀਗਾ, ਮੈਨੂੰ ਲੱਗਦਾ 1 ਲੀਟਰ ਸੀਗਾ 400 ਰੁਪਏ ਤੇ ਇੱਕ ਹੈਗਾ ਸੀਗਾ 1 ਲੀਟਰ 'ਚ 900 ਰੁਪਏ, ਐਵੇਂ ਸੀਗਾ। 900 ਰੁਪਏ ਦਾ 1 ਲੀਟਰ ਸੀਗਾ, 400 ਰੁਪਏ ਦਾ 1 ਲੀਟਰ ਸੀ। ਜਿਹੜਾ 900 ਵਾਲਾ ਸੀ ਉਹ ਜ਼ਿਆਦਾ ਵਧੀਆ ਸੀਗਾ ਤੇ ਆਪਾਂ ਉਹ ਵੀ ਜਿਹੜੇ ਲੈ ਲਿਆ ਸੀਗਾ ਅੱਧਾ ਅੱਧਾ ਕਿਲੋ ਦੋਨੋਂ ਭੈਣਾਂ ਨੇ, ਤੇ ਬਾਕੀ ਦੂਜਾ ਵੀ ਆਪਾਂ ਲੈ ਲਿਆ ਸੀ 400 ਵਾਲਾ ਤੇ ਦੋਨੋਂ ਵਧੀਆ ਸੀਗਾ। ਤੇ ਬਾਕੀ ਬੱਚਿਆਂ ਦਾ ਖਰਚ ਹੋ ਜਾਂਦਾ ਗਾ ਹਨਾ, ਆਇਲ ਵਗੈਰਾ ਖਰੀਦਿਆ, ਪ੍ਰਸ਼ਾਦ ਹੋ ਗਿਆ, ਬੱਚਿਆਂ ਦੇ ਖਿਡੌਣੇ ਹੋ ਗਏ, ਚਾਹ ਵਗੈਰਾ ਪੀਤੀ, ਉੱਥੋਂ ਦੀ ਸਪੈਸ਼ਲ ਡਿਸ਼ ਸੀ ਜਿਹੜੀ ਉਹ ਖਾਧੀ ਜਾਂ ਕੁਝ ਵੀ। ਬੱਚੇ ਤੁਹਾਨੂੰ ਪਤਾ ਗਾ ਬੱਚਿਆਂ ਨਾਲ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਗਾ ਕਿਉਂਕਿ ਬੱਚੇ। ਹਾਂਜੀ ਫੈਮਿਲੀ, ਹੁਣ ਆਪਾਂ ਕਰਦੇ ਹਾਂ ਕੱਪੜਿਆਂ ਤੇ ਤੈਅ। ਪ੍ਰੈਸ ਮੈਂ ਕਰਨੀ ਨਹੀਂ ਹਜੇ, ਖਿਲਾਰਾ ਬਹੁਤ ਪਿਆ ਹੋਇਆ ਸੀਗਾ ਸਾਰੇ ਕੱਪੜਿਆਂ ਦਾ, ਕਾਫੀ ਜ਼ਿਆਦਾ ਹੋ ਗਏ ਸੀ ਨਾ ਕੱਪੜੇ। ਤੇ ਮੈਂ ਉੱਥੇ ਜ਼ਿਆਦਾ ਭਾਰੀ ਸੂਟ ਨਹੀਂ ਲੈ ਕੇ ਗਈ ਤੇ ਲਾਈਨਿੰਗ ਵਾਲਾ ਮੇਰਾ ਇੱਕ ਹੀ ਸੂਟ ਸੀਗਾ, ਉਹ ਵੀ ਕਾਟਨ ਦਾ ਸਟੱਫ ਹੀ ਸੀਗਾ, ਉਹਦੇ ਤੇ ਲਾਈਨਿੰਗ ਲੱਗੀ ਹੋਈ ਸੀਗੀ। ਤੇ ਤੁਸੀਂ ਵੀ ਸਾਰੇ ਜਣੇ ਜਦੋਂ ਵੀ ਜਾਓ ਹਲਕੇ ਹਲਕੇ ਸੂਟ ਹੀ ਲੈ ਕੇ ਜਾਇਓ ਤੇ ਵਧੀਆ ਰਹਿੰਦਾ ਗਾ, ਜ਼ਿਆਦਾ ਭਾਰੀ ਦਾ ਕੋਈ ਫਾਇਦਾ ਨਹੀਂ। ਜੇ ਅਗਰ ਸਰਦੀ ਦੇ ਵਿੱਚ ਜਾਓ ਤਾਂ ਤੁਸੀਂ ਪਾ ਕੇ ਜਾ ਸਕਦੇ ਹੋ, ਜ਼ਰੂਰ ਜਾ ਸਕਦੇ ਹੋ, ਤੇ ਗਰਮੀ ਦੇ ਵਿੱਚ ਵੀ ਬਾਕੀ ਕੋਈ ਉਹ ਨਹੀਂ, ਉੱਥੇ ਨਾ ਮੀਂਹ ਪੈਂਦਾ ਰਹਿੰਦਾ ਗਾ ਸਾਰਾ ਦਿਨ, ਕੋਈ ਉਹ ਨਹੀਂ ਹੈਗਾ। ਤੇ ਉਸ ਤੋਂ ਬਾਅਦ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਇੱਕ ਹੋਰ ਗੱਲ। ਤੇ ਮੈਂ ਉੱਥੇ ਪ੍ਰੈਸ ਕਰਾਈ ਸੀ ਸੂਟਾਂ ਤੇ, ਤੇ ਉਹਨਾਂ ਦਾ ਕੀ ਪ੍ਰਾਈਸ ਹੈ ਉਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਜਿਹੜੇ ਤਾਂ ਆਪਣੇ ਲਾਈਨਿੰਗ ਵਾਲੇ ਸੂਟ ਸੀਗੇ ਉਹਨਾਂ ਦਾ ਤਾਂ ਉਹ 20-30 ਰੁਪਏ ਲੈਂਦੇ ਆ, ਮੈਨੂੰ ਲੱਗਦਾ 20 ਪਤਾ ਨਹੀਂ 30, 20, 30 ਰੁਪਏ ਲੈਂਦੇ ਆ ਉੱਥੇ। ਤੇ ਜਿਹੜੇ ਆਪਣੇ ਸਿੰਪਲ ਸੂਟ ਆ ਉੱਥੇ ਉਹਨਾਂ ਦਾ 20 ਰੁਪਏ ਲੈਂਦੇ ਆ। ਤੇ ਆਪਣੇ ਇੱਧਰ ਮੈਨੂੰ ਲੱਗਦਾ 10 ਰੁਪਏ ਸਿੰਪਲ ਸੂਟ ਦੇ ਜਿਹੜੇ ਬਿਨਾਂ ਲਾਈਨਿੰਗ ਤੋਂ ਆ, ਤੇ ਜਿਹੜਾ ਲਾਈਨਿੰਗ ਵਾਲਾ ਉੱਥੇ ਉਹਦੇ 20 ਰੁਪਏ ਲੈਂਦੇ ਆ। ਤੇ ਜਿਹੜੀ ਕੱਲਾ ਦੁਪੱਟਾ ਉਹਦੇ 10 ਰੁਪਏ ਲੈਂਦੇ ਆ। ਤੇ ਥੋੜਾ ਬਹੁਤਾ ਹੀ ਫਰਕ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਬਾਕੀ ਪ੍ਰੈਸ ਵੀ ਬਹੁਤ ਜ਼ਿਆਦਾ ਵਧੀਆ ਕਰਦੇ ਆ। ਹਾਂਜੀ ਫੈਮਿਲੀ, ਟਾਈਮ ਇੱਥੇ ਹੋ ਚੁੱਕਿਆ ਗਾ 4 ਵਜੇ ਦਾ ਤੇ ਆਪਾਂ ਲੱਗੇ ਸੀਗੇ ਮਖਾਣੇ ਰੋਸਟ ਕਰਨ। ਮੈਂ ਵੀਰ ਦੇ ਲਈ ਮੰਗਾਏ ਸੀਗੇ ਮਖਾਣੇ ਤੇ ਆਪਾਂ ਇਹਨੂੰ ਰੋਸਟ ਕਰਦੇ ਹਾਂ।
ਹਾਂਜੀ ਫੈਮਿਲੀ, ਮਖਾਣੇ ਆਪਣੇ ਪੂਰੇ ਵਧੀਆ ਰੋਸਟ ਹੋ ਗਏ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ।
ਲੈ ਵੀ ਵੀਰ ਕਾ ਠੰਡਾ ਕਰ ਦੇ।
ਇਹਦੇ ਵਿੱਚ ਥੋੜਾ ਜਿਹਾ ਜਮੀ ਬਿਲਕੁਲ ਬੇਮਲੂਮਾ ਜਿਹਾ ਆਪਾਂ ਨਮਕ ਪਾਇਆਗਾ ਤੇ ਨਾਲ ਹੀ ਥੋੜੀ ਜਿਹੀ ਕਾਲੀ ਮਿਰਚ ਪਾਈ ਹੈ ਵੀ ਟੇਸਟ ਜਿਹੜਾ ਥੋੜਾ ਆ ਸਕੇ। ਫਿੱਕਾ ਤਾਂ ਬੱਚਾ ਖਾ ਨਹੀਂ ਸਕਦਾ ਨਾ, ਜ਼ਿਆਦਾ ਵੀ ਨਹੀਂ ਪਾਉਣਾ, ਘੱਟ ਵੀ ਨਹੀਂ ਪਾਉਣਾ, ਵੀ ਠੀਕ ਜਿਹਾ ਹੋਣਾ ਚਾਹੀਦਾ ਗਾ। ਰੋਸਟ ਬਿਲਕੁਲ ਵਧੀਆ ਹੋ ਗਏ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨੇ ਵਧੀਆ ਬਣ ਗਏ। ਬਸ ਇਹਨਾਂ ਨੂੰ ਹੁਣ ਆਪਾਂ ਢੱਕਣ ਲਗਾ ਕੇ ਰੱਖ ਦਿੰਦੇ ਹਾਂ। ਫੈਮਿਲੀ, ਟਾਈਮ ਇੱਥੇ ਹੋ ਚੁੱਕਿਆ 4:30 ਵਜੇ ਦਾ ਤੇ ਮੈਂ ਲਈ ਸੀ ਕੱਦੂ, ਅੱਜ ਬਣਾਉਣੇ ਆਪਾਂ ਕੱਦੂ। ਤੇ ਰੋਸਟ ਮਖਾਣੇ ਮੈਂ ਕਰ ਲਏ ਸੀ ਵੀਰ ਵਾਸਤੇ। ਬਸ ਹੁਣ ਟਿਊਸ਼ਨ ਵਾਲਾ ਬੱਚਾ ਆ ਰਿਹਾ ਸੀਗਾ, ਇੱਥੇ ਹੀ ਬੱਚਾ ਟਿਊਸ਼ਨ ਤੇ ਲਗਾਇਆ ਹੋਇਆ ਹੈਗਾ ਤੇ ਇਹਨੂੰ ਪੜ੍ਹਾ ਰਹੀ ਸੀ ਬੱਚੇ ਨੂੰ। ਤੇ ਉਸ ਤੋਂ ਬਾਅਦ ਆਪਾਂ ਫ੍ਰੀ ਹਾਂ ਥੋੜਾ ਟਾਈਮ, ਆਪਾਂ ਸਬਜ਼ੀ ਬਣਾ ਕੇ ਫਿਰ ਆਪਾਂ ਸ਼ਾਮ ਦੇ ਕੰਮ ਜਿਹੜੇ ਸ਼ੁਰੂ ਕਰ ਦਾਂਗੇ। ਸਬਜ਼ੀ ਸੁਬਜ਼ੀ ਬਣਾ ਕੇ ਫਿਰ ਆਪਾਂ ਆਟਾ ਗੁੰਨ ਕੇ ਰੱਖ ਦੇਵਾਂਗੇ, ਫਿਰ 6, 6:30, 7 ਵਜੇ ਤੱਕ ਰੋਟੀ ਬਣਾ ਲਾਂਗੇ। ਜਲਦੀ ਰੋਟੀ ਅਸੀਂ ਨਹੀਂ ਬਣਾਉਂਦੇ ਕਿਉਂਕਿ ਦੇਖੋ ਆਪਾਂ ਥੋੜੇ ਟਾਈਮ ਬਾਅਦ ਆਪਾਂ ਕੋਈ ਨਾ ਕੋਈ ਚੀਜ਼ ਖਾ ਲੈਂਦੇ ਆ ਤੇ ਬਨਾਨਾ ਸ਼ੇਕ ਵਗੈਰਾ ਬਣਾ ਲੈਂਦੇ ਆ ਜਾਂ ਕੋਲਡ ਕਾਫੀ ਬਣਾ ਲੈਂਦੇ ਆ, ਤਾਂ ਕਰਕੇ। ਤੇ ਬਣੇ ਰਹੇ ਸਾਡੇ ਵਲੌਗ ਦੇ ਨਾਲ। ਹਾਂਜੀ ਫੈਮਿਲੀ, ਹੁਣ ਮਾਂਜਦੀ ਮੈਂ ਥੋੜੇ ਬਹੁਤੇ ਭਾਂਡੇ, ਉਂਝ ਤਾਂ ਮੰਮੀ ਨੇ ਮਾਂਜ ਤੇ ਸੀ ਦੁਪਹਿਰ ਵਾਲੇ ਸਾਰੇ ਭਾਂਡੇ ਤੇ ਬਸ ਥੋੜੇ ਜਿਹੇ ਰਹਿ ਗਏ ਸੀਗੇ ਤੇ ਮੈਂ ਮਾਂਜ ਦਿੰਦੀ ਹਾਂ ਨਾਲ ਦੀ ਨਾਲ। ਹਾਂਜੀ ਫੈਮਿਲੀ, ਹੁਣ ਹੋ ਗਈ ਸੀ ਮੈਂ ਫ੍ਰੀ ਤੇ 5:30 ਹੋ ਚੁੱਕੇ ਨੇ ਤੇ ਮੈਂ ਸੋਚਿਆ ਵੀ ਕਿਉਂ ਨਾ ਜਿਹੜੀ ਆਪਣੀ ਫੇਸ ਤੇ ਟੈਨ ਆ ਉਹ ਸਾਫ਼ ਕੀਤੀ ਜਾਵੇ। ਤੇ ਉਹਨਾਂ ਵਾਸਤੇ ਮੈਂ ਕੀ ਚੀਜ਼ ਲੈ ਕੇ ਆਈ ਹਾਂ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਸਭ ਤੋਂ ਪਹਿਲਾਂ ਲੈ ਕੇ ਆਈ ਹਾਂ ਜੀ ਮੈਂ ਟਰਮਰਿਕ। ਤੇ ਆਪਣੀਆਂ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਤੁਹਾਨੂੰ ਕਿਚਨ ਦੇ ਵਿੱਚ ਮਿਲ ਜਾਣਗੀਆਂ। ਉਸ ਤੋਂ ਬਾਅਦ ਹੈਗਾ ਜੀ ਹਨੀ, ਤੇ ਮੈਂ ਮੰਗਵਾ ਲਿਆ ਸੀ, ਘਰ ਹੈ ਨਹੀਂ ਸੀਗਾ। ਤੇ ਉਸ ਤੋਂ ਬਾਅਦ ਲੈ ਕੇ ਆਈ ਹਾਂ ਜੀ ਮੈਂ ਇੱਕ ਸਪੂਨ ਕਰਡ, ਕਰਡ ਲੈ ਕੇ ਆਈ ਹਾਂ ਜੀ। ਫਿਰ ਉਸ ਤੋਂ ਬਾਅਦ ਲੈ ਕੇ ਆਈ ਹਾਂ ਨਿੰਬੂ, ਇਹ ਜਿਹੜਾ ਬਲੀਚ ਦਾ ਕੰਮ ਕਰਦਾ ਗਾ, ਬਲੀਚ ਏਜੰਟ ਹੈ ਜੀ। ਤੇ ਇੱਕ ਉਸ ਤੋਂ ਬਾਅਦ ਇਹ ਦੋਨੇ ਚੀਜ਼ਾਂ ਬਲੀਚ ਏਜੰਟ ਨੇ। ਤੇ ਉਸ ਤੋਂ ਬਾਅਦ ਲੈ ਕੇ ਆਈ ਹਾਂ ਜੀ ਮੈਂ ਬੇਸਣ। ਤੇ ਇਹ ਜਿਹੜਾ ਥੋੜਾ ਬਹੁਤਾ ਸਮਾਨ ਹੈ, ਜਿਹੜਾ ਇਹੀ ਸਮਾਨ ਹੈ, ਇਹਦੇ ਨਾਲ ਦੇਖੋ ਆਪਾਂ ਜਿਹੜੇ ਟੈਨ ਰਿਮੂਵ ਕਰਨੀ ਹੈ। ਮੇਰੇ ਫੇਸ ਤੇ ਕਾਫੀ ਜ਼ਿਆਦਾ ਟੈਨ ਹੋ ਚੁੱਕੀ ਆ। ਫੈਮਿਲੀ, ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਇੱਕ ਸਪੂਨ ਬੇਸਣ। ਜਿਹਦੇ ਕੋਈ ਜ਼ਿਆਦਾ ਬਣ ਗਿਆ ਕੋਈ ਚੱਕਰ ਨਹੀਂ ਹੈਗਾ, ਆਪਾਂ ਬਾਅਦ ਦੇ ਵਿੱਚ ਲਗਾ ਲਾਂਗੇ। ਤੇ ਬੇਸਣ ਆਪਾਂ ਲੈ ਲਿਆ ਜੀ ਇੱਕ ਸਪੂਨ। ਫਿਰ ਉਸ ਤੋਂ ਬਾਅਦ ਲਵਾਂਗੇ ਜੀ ਹਲਦੀ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ ਲੈ ਲਈ, ਤੇ ਵੈਸੇ ਤਾਂ ਸਾਰੀ ਹੀ ਪਾ ਲਈ ਮੈਂ। ਤੇ ਫਿਰ ਆਪਾਂ ਥੋੜਾ ਜਿਹਾ ਬੇਸਣ ਹੋਰ ਪਾ ਲੈਂਦੇ ਹਾਂ, ਕਿਉਂਕਿ ਇੰਨੇ ਕੁ ਨਾਲ ਸਰਨਾ ਨਹੀਂ ਹੈਗਾ ਨਾ, ਕਿਉਂਕਿ ਨੈਕ ਵਗੈਰਾ ਤੇ ਵੀ ਲਗਾਵਾਂਗੇ, ਵੈਸੇ ਬਾਅਦ ਦੇ ਵਿੱਚ ਲਗਾ ਲੂੰਗੀ ਮੈਂ ਨੈਕ ਤੇ, ਉਹ ਬਣਾ ਲੈਂਦੀ ਹਾਂ ਮੈਂ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਦਹੀਂ। ਤੇ ਜਿੰਨਾ ਆਪਣੇ ਕੋਲ ਦਹੀਂ ਹੈਗਾ ਸਾਰਾ ਦਹੀਂ ਹੈ ਜਿਹੜਾ ਆਪਾਂ ਪਾ ਲੈਣਾ ਗਾ ਇਹਦੇ ਵਿੱਚ। ਤੇ ਉਸ ਤੋਂ ਬਾਅਦ ਮਿਕਸ ਕਰਾਂਗੇ ਇਹਨੂੰ।
ਤੇ ਮਿਕਸ ਕਰ ਲਿਆ ਜੀ ਆਪਾਂ। ਉਸ ਤੋਂ ਬਾਅਦ, ਮਿਕਸ ਕਰਨ ਤੋਂ ਬਾਅਦ ਆਪਾਂ ਲਵਾਂਗੇ ਜੀ ਹਨੀ। ਹਨੀ ਆਪਾਂ ਲੈ ਲਾਂਗੇ, ਇੰਨਾ ਕੁ ਆਪਾਂ ਹਨੀ ਲੈ ਲਾਂਗੇ, ਜਿੰਨੀ ਕੁ ਦੀ ਆਪਾਂ ਨੂੰ ਜ਼ਰੂਰਤ ਹੈ, ਇੰਨੀ ਕੁ ਦੀ ਜ਼ਰੂਰਤ ਸੀ ਮੈਨੂੰ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਨਿੰਬੂ। ਮੈਂ ਜਿਹੜੇ ਸੀਡਸ ਨੇ ਸਾਰੀ ਹੀ ਕੱਢ ਲੈਣੀ ਆ ਨਿੰਬੂ ਦੇ। ਤੇ ਲਓ ਜੀ, ਜਿੰਨੀ ਕੁ ਆਪਾਂ ਨੂੰ ਲੋੜ ਸੀ ਆਪਾਂ ਪਾ ਲਿਆ ਤੇ ਰਸ ਵਧੀਆ ਸੀਗਾ ਨਿੰਬੂ ਦੇ ਵਿੱਚ। ਹੁਣ ਇਹਨੂੰ ਮਿਕਸ ਕਰਦੇ ਰਹਾਂਗੇ। ਪੇਸਟ ਆਪਣਾ ਹੋ ਗਿਆ ਜੀ ਰੈਡੀ। ਦੇਖ ਲਓ ਤੁਸੀਂ ਸਾਰੇ ਜਣੇ ਕਿਵੇਂ ਦਾ ਲੱਗ ਰਿਹਾ ਹੈਗਾ। ਹਾਂਜੀ ਫੈਮਿਲੀ, ਪੈਕ ਆਪਣਾ ਹੋ ਗਿਆ ਸੀ ਰੈਡੀ। ਦੇਖ ਲਓ ਕਿੰਨਾ ਕੁ ਪੈਕ ਬਣਾਇਆ ਹੈਗਾ ਮੈਂ। ਤੇ ਦੇਖ ਲਓ ਸਕਿਨ ਤੇ ਬਹੁਤ ਜ਼ਿਆਦਾ ਟੈਨ ਹੈ ਜਿਹੜੀ ਹੋਈ ਪਈ ਹੈ ਤੇ ਕਾਫੀ ਜ਼ਿਆਦਾ ਟੈਨ ਹੋਈ ਪਈ ਸੀ, ਤਾਂ ਹੀ ਮੇਰਾ ਜੀ ਆਕਿਆ ਪਿਆ ਸੀਗਾ ਵੀ ਮੈਂ ਕੋਈ ਨਾ ਕੋਈ ਫੇਸ ਪੈਕ ਜਿਹੜਾ ਬਣਾਵਾਂ, ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਤੇ ਵਧੀਆ ਫੇਸ ਪੈਕ ਆ, ਤੁਸੀਂ ਵੀ ਸਾਰੇ ਜਣੇ ਟਰਾਈ ਕਰਿਓ। ਤੇ ਸਭ ਤੋਂ ਪਹਿਲਾਂ ਜੀ ਆਪਾਂ ਲਗਾਉਂਦੇ ਆ ਇਹਨੂੰ ਨਾਲ ਦੀ ਨਾਲ, ਤੇ ਕਾਫੀ ਜ਼ਿਆਦਾ ਜਿਹੜਾ ਬੈਨੀਫਿਟ ਦਿੰਦਾ ਗਾ। ਮੈਂ ਫਿੰਗਰ ਦੇ ਨਾਲ ਹੀ ਲਗਾ ਰਹੀ ਹਾਂ ਇਹਨੂੰ। ਮੈਨੂੰ ਨਾ ਫੇਸ ਜਿਹੜਾ ਫੇਸ ਤੇ ਲਗਾਉਣ ਵਾਲਾ ਪੈਕ ਵਾਲਾ ਬਰੱਸ਼ ਹੁੰਦਾ, ਉਹ ਮਿਲਿਆ ਨਹੀਂ ਹੈਗਾ। ਮੈਨੂੰ ਲੱਗਦਾ ਵੀਰ ਨੇ ਚੱਕ ਕੇ ਕਿਤੇ ਸੁੱਟ ਦਿੱਤਾ। ਤੇ ਇਹਨੂੰ ਆਪਾਂ ਉੱਪਰ ਦੀ ਸਾਈਡ ਲਗਾਵਾਂਗੇ, ਠੀਕ ਹੈ। ਟੈਨ ਹੋਵੇ ਮੇਰੇ ਆਹ ਵਾਲੇ ਏਰੀਏ ਤੇ, ਚਿੰਨ ਵਾਲੇ ਏਰੀਏ ਤੇ ਬਹੁਤ ਜ਼ਿਆਦਾ ਟੈਨ ਸੀਗੀ। ਤੇ ਮੈਂ ਇਹੀ ਪੈਕ ਹੈ ਜਿਹੜਾ ਵਰਤਦੀ ਹਾਂ ਜਦੋਂ ਦੀ ਸ਼ੁਰੂ ਤੋਂ, ਮਤਲਬ ਮੈਂ ਜ਼ਿਆਦਾ ਉਹ ਨਹੀਂ ਕਰਦੀ ਹੈਗੀ, ਕੋਈ ਹੋਰ ਚੀਜ਼ ਨਹੀਂ ਲਗਾਉਂਦੀ। ਮੈਂ ਫੇਸ ਵਾਸ਼ ਵੀ ਸਿੰਪਲ ਐਲੋਵੇਰਾ ਵਾਲਾ ਹੀ ਯੂਜ਼ ਕਰਦੀ ਹਾਂ। ਤੇ ਬਸ ਮੈਨੂੰ ਇਹ ਹੁੰਦਾ ਗਾ ਵੀ ਦੇਖੋ, ਜ਼ਿਆਦਾ ਚੀਜ਼ਾਂ ਨਾ ਲਾਓ, ਵੀ ਫੇਸ ਨੂੰ ਆਪਾਂ ਬਸ ਸਾਫ਼ ਰੱਖਣ ਵਾਸਤੇ ਬਸ ਇਹ ਹੋਮ ਰੈਮਡੀ ਜਿਹੜੀ ਬਣਾ ਸਕਦੇ ਆ। ਇਹ ਹੋਮ ਰੈਮਡੀ ਮੇਰੀ ਫੇਵਰੇਟ ਰੈਮਡੀ ਆ। ਜਿੰਨੇ ਵਾਰ ਵੀ ਮੈਂ ਕੋਈ ਚੀਜ਼ ਕਰਦੀ ਆ, ਇੱਕ ਤੁਸੀਂ ਉਬਟਨ ਵੀ ਲੈ ਸਕਦੇ ਹੋ ਇਹਦੀ ਜਗ੍ਹਾ ਤੇ, ਉਬਟਨ ਵੀ ਮਿਲ ਜਾਂਦਾ ਗਾ ਬਾਹਰੋਂ, ਤੇ ਉਹ ਵੀ ਕਾਫੀ ਬੈਨੀਫਿਟ ਰੱਖਦਾ ਗਾ। ਜਦੋਂ ਆਪਾਂ ਅਗਰ ਤੁਸੀਂ ਕਈ ਦਿਨ ਐਲੋਵੇਰਾ, ਜਿਹੜੀ ਓਰੀਜਨਲ ਐਲੋਵੇਰਾ ਹੁੰਦੀ ਆ, ਤੇ ਉਹਦੀ ਮਸਾਜ ਕਰਦੇ ਰਹੋਗੇ ਤਾਂ ਤੁਸੀਂ ਸਕਿਨ ਦੇ ਵਿੱਚ ਦੇਖਿਓ ਵੀ ਕਿੰਨਾ ਫਰਕ ਪੈਂਦਾ ਗਾ, ਸਕਿਨ ਕਿੰਨੀ ਸ਼ਾਈਨ ਹੁੰਦੀ ਹੈ, ਕਿੰਨੀ ਸਮੂਥ ਹੁੰਦੀ ਹੈ। ਮੇਨ ਪਰਪਸ ਹੁੰਦਾ ਸਮੂਥ ਕਰਨ ਦਾ, ਆਪਣੀ ਸਕਿਨ ਸਾਫ਼ ਕਰਨੀ ਆ, ਕਲਰ ਦਾ ਕੋਈ ਉਹ ਨਹੀਂ ਹੁੰਦਾ ਹੈਗਾ ਵੀ ਆਪਾਂ ਕਲਰ ਹੀ ਫੇਅਰ ਕਰਨਾ ਗਾ। ਕਈ ਚੀਜ਼ਾਂ ਆਪਣੇ ਸਰੀਰ ਜਿਹੜੀ ਉਹਦੇ ਲਈ ਬਣੀਆਂ ਨੇ, ਮਤਲਬ ਵੀ ਉਹ ਹੁੰਦੀਆਂ ਨੇ ਜਿਹੜੀਆਂ, ਜਿਵੇਂ ਐਲੋਵੇਰਾ, ਇਹ ਸਕਿਨ ਨੂੰ ਸਾਫ਼ ਕਰਨ ਦੇ ਲਈ ਹੀ ਬਣਿਆ ਗਾ। ਵੀ ਡਾਰਕਨੈਸ ਹੋਣ ਲੱਗੀ, ਠੀਕ ਹੈ, ਵੀ ਫੇਸ ਤੇ ਤੁਸੀਂ ਲਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ 10 ਤੋਂ 15 ਮਿੰਟ ਦੇ ਲਈ ਇਹਨੂੰ ਇੰਝ ਛੱਡਾਂਗੇ, ਫਿਰ ਤੁਹਾਨੂੰ ਫੇਸ ਦਿਖਾਉਂਦੇ ਆ ਸਾਡਾ ਬਣੇ।
ਹਾਂਜੀ ਫੈਮਿਲੀ, ਤੁਸੀਂ ਦੇਖ ਸਕਦੇ ਹੋ ਮੇਰਾ ਫੇਸ, ਜਿਹੜਾ ਫੇਸ ਪੈਕ ਹੈ ਉਹ ਡਰਾਈ ਹੋ ਗਿਆ ਤੇ ਇਹਨੂੰ ਆਪਾਂ ਇਹ ਨਹੀਂ ਉਤਾਰਨਾ ਹੈਗਾ ਤੇ ਆਪਾਂ ਇਹਨੂੰ ਰਬ ਕਰਾਂਗੇ, 5-10 ਦੇ ਮਿੰਟ ਲਈ ਰਬ ਕਰਾਂਗੇ। ਹਾਂਜੀ ਫੈਮਿਲੀ, ਮੈਂ ਫੇਸ ਵਾਸ਼ ਕਰ ਆਈ ਤੇ ਦੇਖ ਲਓ ਤੁਸੀਂ, ਮੈਂ ਫੇਸ ਤੇ ਪਾਣੀ ਐਵੇਂ ਮੇਰਾ ਲੱਗਿਆ ਪਿਆ ਹੈਗਾ। ਮੈਨੂੰ ਇਹ ਸੀ ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਮਤਲਬ ਤੁਹਾਨੂੰ ਦਿਖਾ ਦਾਂ। ਹਾਂਜੀ ਫੈਮਿਲੀ, ਤੁਸੀਂ ਦੇਖ ਸਕਦੇ ਹੋ ਮੇਰਾ ਫੇਸ ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਪਹਿਲਾਂ ਨਾਲੋਂ, ਕਿਉਂਕਿ ਪਹਿਲਾਂ ਬਹੁਤ ਜ਼ਿਆਦਾ ਕਾਲਸ ਸੀਗੀ ਫੇਸ ਤੇ। ਤੇ ਤੁਸੀਂ ਵੀ ਪਲੀਜ਼ ਜ਼ਰੂਰ ਟਰਾਈ ਕਰਿਓ ਇਹ ਹੋਮ ਰੈਮਡੀ, ਬਹੁਤ ਜ਼ਿਆਦਾ ਵਧੀਆ, ਮੇਰੀ ਤਾਂ ਫੇਵਰਟ ਆ, ਤੁਹਾਡੀ ਵੀ ਫੇਵਰਟ ਹੋਣ ਲੱਗ ਜਾਊਗੀ ਜੇ ਤੁਸੀਂ ਟਰਾਈ ਕਰੋਗੇ। ਤੇ ਅੱਜ ਦਾ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੋਰ ਵਲੌਗ ਦੇ ਨਾਲ।